ਇਹ ਵੀ ਜਿਹੜਾ ਮਰਜ਼ੀ ਕਰੀ ਜਾਂਦਾ।
ਕੀ ਹੋਇਆ ਵਾ?
ਆ ਕੀ ਨਵੀਂ ਉਹਨੂੰ ਭਾਜੀ ਪਾ ਕੇ ਬਹਿ ਗਈ ਆ, ਰੋਟੀ ਖਾ ਲਓ। ਆਪ ਤੇ ਹੱਥ ਤੇ ਪੱਟਾ ਕਰਾ ਕੇ ਬੈਠੀ ਤੇ ਸਾਡੇ ਭਰਾ
ਆਪਣੀ ਬਣਦੀ ਨਹੀਂ ਇਹਦੇ ਕੋਲੋਂ ਹੈਂ, ਤੇ ਉਦਾਂ ਕਹਿਣ ਡਈ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਹੁਣੇ ਫੋਨ ਕਰ ਆਪਣੇ ਭਰਾ ਨੂੰ। ਹਾਂ, ਉਹਨਾਂ ਕਹ ਬਾਜ਼ਾਰੋਂ ਰੋਟੀ ਹੁਣੇ ਹੀ ਫੜਾ ਕੇ ਜਾਵੇ।
ਕਰੋ, ਮੈਨੂੰ ਨਹੀਂ ਪਤਾ, ਤੁਸੀਂ ਕਰੋ। ਹਾਂ, ਫੇਰ ਕਹਿਣਾ ਕਿਸੇ ਨੇ ਤੰਦੂਰੀ ਨਹੀਂ ਖਾਣੀ, ਕਿਸੇ ਨੇ ਤਵੇ ਵਾਲੀ ਨਹੀਂ ਖਾਣੀ, ਕਿਸੇ ਨੇ ਮੇਰੇ ਭਾਅ ਦਾ ਤੇ ਸਿਆਪਾ ਹੀ ਪਾਤਾ ਵਾ।
ਕਰ ਉਹਨੂੰ ਫੋਨ।
ਆਹ ਮੈਂ ਨਹੀਂ ਜੀ ਰੋਟੀ ਰਾਟੀ ਪਕਾਣੀ, ਲਿਆਓ ਫੋਨ ਤੇ ਕਰੋ ਉਹਨੂੰ ਵੀਰ ਨੂੰ, ਕਹਿ ਹੁਣੇ ਭਾਵੇਂ ਜਿੱਦਾਂ ਮਰਜ਼ੀ, ਭਾਵੇਂ ਕੋਈ ਮੁੰਡਾ ਦੁਕਾਨ ਤੇ ਪਾ ਕੇ ਆ ਆ ਜਾਵੇ ਆਪ ਤੇ ਰੋਟੀ ਫੜਾ ਕੇ ਜਾਵੇ, ਮੈਂ ਨਹੀਂ ਪਕਾਉਣੀ ਪਕਾਣੀ ਰੋਟੀ।
ਚੱਲ ਤੂੰ ਉਹਨੂੰ ਫੋਨ ਕਰ ਦੇ। ਚੱਲ ਜਾ ਪੁੱਤ, ਫੋਨ ਤੇ ਫੜ ਆਪਣਾ ਤੇ ਉਹਨੂੰ ਫੋਨ ਕਰ, ਚੱਲ।
ਹਾਂਜੀ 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 ਠੀਕ ਹੈ, ਬਸ ਮੈਂ- ਹਾਂ ਮੈਂ ਆਉਣ ਲੱਗਾ, ਆ ਗਿਆ। Okay okay. ਦੀਦੀ, ਤੁਸੀਂ ਛੱਡੋ ਰੋਟੀ ਦੇ ਚੱਕਰਾਂ 'ਚ, ਤੁਸੀਂ ਰੋਟੀ ਦੇ ਚੱਕਰਾਂ 'ਚ ਨਾ ਪਾਓ ਮੈਨੂੰ।
ਕਿਹਦਾ ਫੋਨ ਆਈ ਜਾਂਦਾ?
ਇਸ ਟਾਈਮ 'ਤੇ ਮੈਨੂੰ ਬੜਾ ਜ਼ਰੂਰੀ ਫੋਨ ਆਉਂਦਾ ਪਿਆ ਤੇ ਮੈਂ ਜਾਣਾ ਜੇ, ਠੀਕ ਹੈ? ਮੈਨੂੰ ਕਾਹਲੀ ਹੈਗੀ ਹੈ, ਛੱਡੋ ਤੁਸੀਂ ਰੋਟੀ ਨੂੰ, ਠੀਕ ਹੈ।
ਚੱਲ ਮੇਰੀ ਗੱਲ ਸੁਣ, ਇੱਕ ਮਿੰਟ ਬਹਿ ਤੇ ਸਹੀ, ਬੈਠ, ਮੈਂ ਆਉਣੀ ਆ ਤੇ ਫਿਰ ਤੂੰ ਜਾਈਂ।
ਹਾਂਜੀ ਹਾਂਜੀ ਦੱਸੋ। ਹਾਂਜੀ। ਜੀ।
ਦੋ ਮਿੰਟ ਬਸ ਮੈਨੂੰ ਦੇ।
ਠੀਕ ਹੈ, ਠੀਕ ਹੈ, ਓਕੇ।
ਇੱਕ ਤੇ ਉਹਨੇ ਵੀ ਫੋਨ ਨੂੰ ਪਤਾ ਨਹੀਂ ਕਿੱਥੇ ਪੱਛੀ ਲਾਈ ਆ, ਫੋਨ ਨਹੀਂ ਚੁੱਕਣ ਦਿਆ।
ਚੱਲ ਰਹਿਣ ਦੇ, ਤੂੰ ਕਲਪੀ ਕਿਉਂ ਜਾਨੀ? ਜਿੰਨੇ ਬਿਠਾਇਆ ਆਪੇ ਸੋਚੂਗੀ ਨਾ ਕੁਛ। ਰਹਿਣ ਦੇ ਤੂੰ।
ਸੋਚਣ ਜੋਗੀ ਹੁੰਦੀ ਤੇ ਇਹ ਥੋੜੀ ਕਹਿਣਾ ਸੀ ਕਿ ਬਹਿ ਜਾਓ, ਖਾ ਕੇ ਹੀ ਜਾਵੋ ਰੋਟੀ।
ਨੂੰ ਉਹਨੂੰ ਨਹੀਂ ਪਤਾ ਲੱਗਦਾ ਵੀ ਮੇਰਾ ਤੇ ਆਪਣਾ ਤੇ ਹੱਥ ਵੱਜਾ ਪਿਆ ਹੈ, ਤੇ ਮੈਂ ਏਦਾਂ ਹੀ ਕਹੀ ਜਾਨੀ, ਬਹਿ ਜਾਓ ਬਹਿ ਜਾਓ, ਰੋਟੀ ਖਾ ਕੇ ਜਾਇਓ।
ਹੂੰ। ਨਹੀਂ ਉਹ ਚੁੱਕਦਾ ਫੋਨ।
ਦੀਦੀ।
ਇੱਧਰ ਆ ਨੀ ਦੀਦੀ ਦੀ ਲੱਗਦੀ ਏ।
ਆਈ ਦੀਦੀ ਮੇਰਾ।
ਮੈਨੂੰ ਪਹਿਲਾਂ ਇਹ ਦੱਸ, ਜਿਹੜੇ ਖਣੇ ਨੂੰ ਆਵਾਜ਼ਾਂ ਮਾਰ ਕੇ ਕਹਿ ਦਿੰਦੀ ਆ ਜਿਹੜਾ ਕੋਈ ਆਂਦਾ ਰੋਟੀ ਖਾ ਕੇ ਜਾਓ, ਮੈਂ ਇੱਥੇ ਕੋਈ ਕੰਮ ਵਾਲੀ ਲੱਗੀ ਆ?
ਦੀਦੀ, ਉਹ ਕਹਿੰਦੇ ਰੋਟੀ ਨਹੀਂ ਖਾ ਖਾਣੀ ਹੈਗੀ, ਉਹ ਚੱਲੇ, ਉਹਨਾਂ ਨੂੰ ਕੋਈ ਫੋਨ ਜ਼ਰੂਰੀ ਆ ਗਿਆ। ਮੰਮੀ, ਇਹੋ ਹੀ ਮੈਂ ਤੁਹਾਨੂੰ ਕਹਿਣ ਆਈ ਆ।
ਆ ਗਿਆ ਜ਼ਰੂਰੀ। ਪਹਿਲਾਂ ਨਹੀਂ ਭਾਜੀ, ਤੁਸੀਂ ਇੱਕ ਹੀ ਫੁਲਕਾ ਖਾ ਕੇ ਜਾਓ, ਏਦਾਂ ਚੱਪਾ ਹੀ ਖਾ ਕੇ ਜਾਓ। ਹੈ ਇੱਥੇ ਫ੍ਰੀ ਤੇ ਤੈਨੂੰ ਕੰਮ ਵਾਲੀ ਲੱਗੀ, ਮੈਂ ਚਾਰ ਦਿਨ ਰਹਿਣ ਆਈ ਕਿ ਤੁਹਾਡੇ ਤੋਸੇ ਪਕਾਉਣ ਆਈ ਆ ਤੇ ਲੰਗਰ ਪਕਾਉਣ ਆਈ ਆ?
ਮੰਮੀ, ਉਹ ਚੱਲਾ ਵਾ ਬੰਟੀ, ਸਗਨ ਸਗਨ ਦੇ ਦਿਓ ਉਹਨੂੰ, ਛੋਟਾ ਹੈ ਮੇਰੇ ਤੋਂ, ਪਹਿਲੀ ਵਾਰੀ ਮੇਰੇ ਘਰ ਆਇਆ ਵਾ।
ਤੇ ਜਾ। ਨਹੀਂ, ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣ, ਜੇ ਉਹ ਪਹਿਲੀ ਵਾਰੀ ਆਇਆ, ਇੰਨੇ ਚਿਰ ਬਾਅਦ ਆਇਆ ਬਾਹਰੋਂ, ਤੇ ਤੇਰੇ ਵਾਸਤੇ ਕੀ ਲੈ ਕੇ ਆਇਆ ਵਾ?
ਆਪ ਤੇ ਹੱਥ ਲਮਕਾਉਂਦਾ ਅੰਦਰ ਆ ਗਿਆ।
ਆਹੋ, ਉਹ
ਉਹਨੂੰ ਇੰਨਾ ਨਹੀਂ ਸੀ ਕਿ ਜਿਹੜਾ ਕੋਈ ਅੰਦਰ ਬੈਠਾ ਹੋਵੇ ਉਹਨੂੰ ਸੱਤ ਕ ਸੱਤ ਬੁਲਾਉਣੀ ਆ। ਮੈਂ ਸਤਿ ਸ੍ਰੀ ਅਕਾਲ ਬੁਲਾਈ, ਇਹਦੇ ਪੇਕਿਆਂ ਤੋਂ ਭਰਾ ਆਇਆ ਵੱਡਾ।
ਉਦਾਂ ਤੇ ਬੜਾ ਕਹਿੰਦਾ ਮੇਰੀ ਭੈਣ ਮੇਰੀ ਭੈਣ, ਤੇ ਉਹਨੂੰ ਇੰਨਾ ਨਹੀਂ ਪਤਾ ਵੀ ਭੈਣ ਦੇ ਘਰ ਖਾਲੀ ਨਹੀਂ ਜਾਈਦਾ। ਮੈਂ ਕੁਛ ਨਹੀਂ ਦੇਣਾ, ਜਾਣ ਦੇ ਤੂੰ ਏਦਾਂ ਹੀ।
ਜਾ ਆਪੇ ਗੱਲ ਕਰ, ਸਾਨੂੰ ਨਾ ਆਵਾਜ਼ ਮਾਰੀ ਪਿੱਛੇ। ਬਹਿ ਜਾਓ ਮੰਮੀ।
ਚੰਗਾ ਭੈਣੇ, ਚੱਲਦਾ ਮੈਂ, ਮੈਨੂੰ ਕਾਹਲੀ ਸੀਗੀ।
ਉਹ ਨਾ ਮੈਂ ਨਾ ਫੋਨ ਕਰਨ ਗਈ ਸਾਂ ਤੁਹਾਡੇ।
ਮੈਨੂੰ ਪਤਾ ਤੁਸੀਂ ਭਾਈ ਨੂੰ ਫੋਨ ਕਰਨ ਗਏ ਸੀਗੇ, ਪਰ ਮੈਨੂੰ ਕਾਹਲੀ ਹੈਗੀ ਜੇ। ਚੰਗਾ ਆ ਛੋਟੇ ਭਰਾ ਨੂੰ।
ਨਹੀਂ ਨਹੀਂ ਬੰਟੀ, ਤੂੰ ਤੇ ਮੇਰੇ ਤੋਂ ਛੋਟਾ ਵਾ।
ਨਹੀਂ ਨਹੀਂ, ਸਮ- ਸਮਝਿਆ ਕਰੋ, ਸਮਝਿਆ ਕਰੋ, ਮੈਂ ਅੱਗੇ ਕੁਝ ਲੈ ਕੇ ਨਹੀਂ ਆਇਆ ਤੁਹਾਡੇ ਵਾਸਤੇ। ਤੁਹਾਨੂੰ ਪਤਾ ਹੀ ਹੈ ਕਿ ਭੈਣ ਦੇ ਹੱਥ ਜਦੋਂ ਵੀ, ਭੈਣ ਦੇ ਘਰ ਜਦੋਂ ਵੀ ਜਦੋਂ ਖਾਲੀ ਹੱਥ ਨਹੀਂ ਚਾਹੀਦਾ। ਤੁਸੀਂ ਫੜ ਲਓ ਇਹਨੂੰ, ਠੀਕ ਹੈ, ਰੱਖ ਲਿਓ। ਮੇਰੇ ਵੱਲ ਤੁਹਾਨੂੰ ਪਿਆਰ ਹੈਗਾ ਜੀ ਤੁਹਾਨੂੰ, ਠੀਕ ਹੈ ਜੀ।
ਬੜਾ ਸਮਝਦਾਰ ਹੋ ਗਿਆ ਵਾ।
ਬਸ ਇਦਾਂ ਹੀ ਹੈ। ਚੰਗਾ, ਚੱਲਦਾ ਮੈਂ।
ਠੀਕ ਹੈ, ਫਿਰ ਰੋਟੀ ਧਾਰੀ ਆ।
ਕੋਈ ਗੱਲ ਨਹੀਂ, ਮੈਂ ਇੱਥੇ ਹੀ ਹਾਂ ਦੇ, ਮੈਂ ਦੋ ਢਾਈ ਮਹੀਨੇ ਇੱਥੇ ਹੀ ਗਾ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਓ, ਠੀਕ ਹੈ ਜੀ, ਮੈਂ ਆ ਜਾਵਾਂਗਾ ਤੁਹਾਡੇ ਕੋਲ।
ਠੀਕ, ਚੰਗਾ।
ਚੰਗਾ।
ਮੰਮੀ, ਆਹ ਸ਼ਗਨ ਦੇ ਕੇ ਗਿਆ ਬੰਟੀ ਮੈਨੂੰ।
ਕੋਈ ਨਹੀਂ, ਰੱਖ ਆਪਣੇ ਕੋਲ, ਕੰਮ ਆਊਗਾ ਤੇਰਾ, ਵਰਤ ਲਈ ਕਿਤੇ।
ਲੈ, ਪੰਜ ਸੌ ਇਹਦਾ ਭਰਾ ਦੇ ਗਿਆ, ਪੰਜ ਸੌ ਭੂਆ ਨੇ ਦੇਤਾ, ਤੇਰੀ ਤੇ ਦਿਹਾੜੀ ਬਣ ਗਈ। ਜਾ ਮੌਜਾਂ ਲੈ ਜਾ ਕੇ, ਜਾ ਬਹਿ ਜਾ ਕੇ ਰੈਸਟ ਕਰੋ ਜਾ ਕੇ, ਬਾਂਹ ਪੀੜ ਕਰਦੀ ਹੋਣੀ।
ਦੋ, ਤਿੰਨ, ਚਾਰ, ਪੰਜ ਤੇ ਚਾਰ। ਇਹ ਹੋ ਗਿਆ ਭੈਣ ਦਾ। ਇੱਕ, ਦੋ, ਤਿੰਨ, ਚਾਰ, ਪੰਜ, ਤੇ ਆਹ ਹੋ ਗਏ ਭੂਆ ਦੇ। ਚੱਲ ਆ ਵੀ ਕੰਮ ਮੁੱਕਾ।
ਮੇਰੀ ਗੱਲ ਸੁਣੋ, ਕੀ ਕਰਨ ਦੇ ਜੇ?
ਯਾਰ ਤੈਨੂੰ ਪਤਾ ਤਾਂ ਹੈਗਾ ਦੀਵਾਲੀ ਹੈਗੀ ਆ। ਤੇ ਇਹ
ਉਹ ਅੱਜ ਦੀਵਾਲੀ ਆ ਤੇ ਇਹੋ ਹੀ ਤੇ ਤੁਹਾਨੂੰ ਮੈਂ ਕਹਿਣ ਆਈ ਸਾਂ।
ਮੇਰੀ ਗੱਲ ਸੁਣ, ਇੱਕ ਜਾਣੀ ਕਿ ਭੂਆ ਜੀ ਦਾ ਸ਼ਗਨ ਦਾ ਲਿਫਾਫਾ ਤੇ ਇੱਕ ਭੈਣ ਦਾ ਲਿਫਾਫਾ, ਠੀਕ ਹੈ ਨਾ? ਦੋਨਾਂ ਦਾ ਬਰਾਬਰ ਪਾਤਾ ਮੈਂ।
ਚਲੋ ਵਧੀਆ ਕੀਤਾ, ਇਹੋ ਹੀ ਤੁਹਾਨੂੰ ਮੈਂ ਕਹਿਣ ਆਈ ਸਾਂ ਵੀ ਸ਼ਗਨ ਦੇ ਕੇ ਜਾਇਓ ਦੁਕਾਨ ਤੇ, ਫੇਰ ਤੁਸੀਂ ਰਾਤ ਨੂੰ ਥੋੜੇ ਲੇਟ ਆਉਣਾ ਵਾ। ਤੇ ਮੈਂ ਕਿਹਾ ਦਿਨ ਤਿਉਹਾਰ ਹੈਗਾ ਵਾ, ਕਿੱਦਣ ਦੇ ਆਏ ਦੀਦੀ ਤੇ ਭੂਆ ਜੀ, ਤੇ ਦੀਵਾਲੀ ਦੇ ਉਂਝ ਜੇ ਹੁੰਦਾ ਤੇ ਪਹਿਲੋਂ ਜਾਈਦਾ ਉਹਨਾਂ ਦੇ ਘਰ ਦੇਣ, ਤੇ ਹੁਣ ਜੇ ਘਰ ਆਏ ਆ ਤੇ ਦਿਨ ਦਿਨ ਦੇ ਦਿਨ ਹੀ ਦਿਓਗੇ।
ਆਹੋ, ਤੇ ਮੈਂ ਤਾਂ ਹੀ ਤੇ ਦੋਵਾਂ ਦਾ ਲਿਫਾਫਾ ਕਰਤਾ ਵਾ, ਇੱਕ ਭੂਆ ਜੀ ਦਾ ਵਾ ਤੇ ਇੱਕ ਦੀਦੀ ਦਾ ਵਾ, ਤੇ ਮੈਨੂੰ ਪਤਾ ਵੀ ਅੱਜ ਦੀਵਾਲੀ ਸੀ।
ਚਲ ਮੇਰੀ ਗੱਲ ਸੁਣੋ, ਪਾਇਆ ਕਿੰਨੇ ਕਿੰਨਾ ਸ਼ਗਨ?
ਪਾਤਾ ਜਿੰਨਾ ਪਾਉਣਾ ਸੀ।
ਘੱਟ ਤੇ ਨਹੀਂ ਪਾਏ? ਦੱਸੋ ਕਿੰਨੇ ਕਿੰਨੇ ਪਾਏ ਜੇ?
ਗਿਆਰਾਂ ਸੌ ਪਾਤਾ ਦੀਦੀ ਦਾ ਤੇ ਗਿਆਰਾਂ ਸੌ ਪਾਤਾ ਭੂਆ ਦਾ।
ਇੱਕੋ ਜਿੱਕਾ ਹੀ ਪਾ ਦਿੱਤਾ?
ਇੱਕੋ ਜਿੱਕਾ ਪਾਤਾ ਵਾ।
ਤੇ ਤੁਸੀਂ ਇਉਂ ਕਰਨਾ ਸੀ, ਦੀਦੀ ਨੂੰ ਇੱਕੀ ਸੌ ਕਰ ਦੇਣਾ ਸੀ। ਫਿਰ ਇਹ ਨਾ ਨਾ ਕਹਿਣ ਵੀ ਮੈਂ ਘਰ ਦੀ ਧੀ ਆ। ਹੈ ਤੇ ਚਲੋ ਭੂਆ ਵੀ ਘਰ ਦੀ ਧੀ ਆ, ਪਰ ਉਹਨਾਂ ਨੇ ਇਹ ਕਹਿਣਾ ਨਾ ਵੀ ਹੁਣ ਮੇਰਾ ਜ਼ਿਆਦਾ ਬਣਦਾ ਵਾ।
ਯਾਰ ਮੇਰੀ ਗੱਲ ਸੁਣ, ਉਹ ਮੰਮੀ ਨੇ ਤੇ ਲੈ ਕੇ ਦਿੱਤਾ ਵਾ ਗਿਫਟ ਆਪਣੇ ਵੱਲੋਂ, ਤੇ ਮੰਮੀ ਨੇ ਵੀ ਤਾਂ ਸ਼ਗਨ ਦਿੱਤਾ ਹੀ ਆ। ਵੇਖ ਨਾ, ਉਹ ਤੇ ਘਰ ਚੋਂ ਹੀ ਜਾਣਾ ਵਾ, ਤੇ ਨਾਲੇ ਨਾਲੇ ਦੀਦੀ ਦੁਕਾਨ ਤੇ ਆਏ ਸੀ ਤੇ ਦੀਦੀ ਨੂੰ ਦੁਕਾਨ ਤੋਂ ਵੀ ਤੇ ਸਮਾਨ ਦਿੱਤਾ ਹੀ ਆ।
ਉਹ ਗੱਲ ਤੇ ਸਹੀ ਆ।
ਹੁਣ ਵੇਖ, ਜਿੰਨੇ ਜੀਅ ਆ ਓਨੇ ਥੋੜ੍ਹਾ ਆਪਾਂ ਸਾਰੇ ਗਿਫਟ ਦੇਵਾਂਗੇ।
ਆਹੋ, ਇਹ ਵੀ ਗੱਲ ਸਹੀ ਆ, ਪਰ ਮੰਮੀ ਨੇ ਗਲਤ ਕੀਤਾ ਨਾ।
ਠੀਕ ਹੈ ਨਾ?
ਜੇ ਤੁਸੀਂ ਉਹ ਲੈ ਕੇ ਦੇਣਾ ਹੀ ਸੀ ਗਿਫਟ ਤੇ ਸਾਡੇ ਨਾਲ ਸਲਾਹ ਕਰਦੇ, ਤੁਹਾਡੇ ਨਾਲ ਕਰਦੇ, ਮੇਰੇ ਨਾਲ ਤਾਂ ਚਲੋ ਉਂਝ ਹੀ ਨਹੀਂ ਕਰਦੇ ਹੈਗੇ। ਸਲਾਹ ਕਰਦੇ ਵੀ ਲੱਕੀ ਇਹ ਫਰਾਈ ਉਹ ਮੰਗਦੀ ਪਈ ਆ ਤੇ ਲੈ ਕੇ ਦੇਣਾ ਵਾ ਤੇ ਨਾਲ ਉੱਤੇ ਰੱਖ ਸ਼ਗਨ ਤੇ ਦੇ, ਪਰ ਆਂਗਣਵਾੜੀ ਪਹਿਲੋਂ ਲੈ ਦਿੱਤਾ ਉਹਨੂੰ।
ਤੇ ਯਾਰ ਇਹੋ ਗੱਲ ਤੇ ਤੇਰੇ ਨਾਲ ਮੈਂ ਕਰਨ ਲੱਗਾ, ਮੇਰੀ ਤੇ ਸਲਾਹ ਬਿਲਕੁਲ ਨਹੀਂ ਮੰਨਦੇ। ਜੇ ਮੈਂ ਕਹਿ ਵੀ ਦੇਵਾਂ ਨਾ ਕਿ ਨਹੀਂ ਮੰਮਾ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਾਂਗੇ, ਕਹਿੰਦੇ ਤੈਨੂੰ ਪੁੱਛਿਆ ਵਾ? ਤੇ ਉਸ ਦਿਨ ਦੀਦੀ ਦੇ ਸਾਹਮਣੇ ਵੀ ਮੈਨੂੰ ਇਹੋ ਗੱਲ ਕਹਿੰਦੇ ਸੀ ਕੋਠੇ ਤੇ, ਕਹਿੰਦੇ ਤੂੰ ਕੋਈ ਵੀ ਕਦੀ ਵੀ ਸਲਾਹ ਕੀਤੀ ਸਾਡੇ ਨਾਲ? ਤੇ ਮੈਂ ਕਿਹਾ ਮੰਮਾ ਤੁਸੀਂ ਮੇਰੇ ਨਾਲ ਸਲਾਹ ਕਰਦੇ ਹੀ ਕਦੋਂ ਜੇ?
ਚਲੋ ਛੱਡੋ, ਇੱਕ ਮਿੰਟ ਮੈਂ ਆਈ। ਤੇ ਮੇਰੀ ਨਾ ਗੱਲ ਸੁਣ ਕੇ ਜਾਇਓ, ਨਾਲੇ ਆਪਣੇ ਹੱਥੀਂ ਦੇ ਕੇ ਜਾਇਓ ਸ਼ਗਨ, ਠੀਕ ਹੈ?
ਹਾਂ ਮੈਂ ਦੇ ਕੇ ਜਾਵਾਂਗਾ, ਇੰਨੀ ਕੁ ਇੰਨੀ ਕੁ ਤੇ ਮੈਨੂੰ ਸਮਝ ਹੈਗੀ ਆ।
ਇੱਕ ਮਿੰਟ ਮੈਂ ਆਈ ਆ। ਆ ਲਓ, ਦੀਦੀ ਨੂੰ ਨਾ ਨਾਲ ਆਹ ਦੇ ਦਿਓ,
ਇਹ ਕੀ ਗਾ ਸੂਟ ਲੈ ਕੇ ਆਈ ਆ?
ਸੂਟ ਲਿਆਂਦਾ ਵਾ।
ਲੈ ਸੀਮਾ ਤੂੰ ਵੀ ਪਾਗਲ ਹੋ ਗਈ ਆ, ਜਿੱਥੇ ਤੂੰ ਇੱਕ ਸੂਟ ਲੈਂਦਾ ਤੂੰ ਦੋ ਸੂਟ ਲੈ ਕੇ ਆਉਣੇ ਸੀ। ਤੈਨੂੰ ਪਤਾ ਤਾਂ ਹੈਗਾ ਭੂਆ ਜੀ ਭੂਆ ਜੀ ਆਏ ਹੋਏ ਆ। ਇੱਕ ਮਿੰਟ ਮੈਂ ਵੇਖਦਾ ਸੂਟ। ਸੂਟ ਕਿੱਥੋਂ ਲਿਆਂਦਾ ਵਾ? ਮਾਰਕੀਟ 'ਚ ਜਾ ਕੇ?
ਵੇਖੋ
ਉਹ ਦੱਸ ਮੰਮੀ ਨਾਲ ਗਈ ਸੀ।
ਵੇਖੋ ਤਾਂ ਸਹੀ।
ਲੈ ਉਹ ਕਮਲੀਏ ਆ ਤੇ ਤੇਰਾ ਸੂਟ ਹੈਗਾ ਵਾ, ਉਦੋਂ ਤੈਨੂੰ ਪਸੰਦ ਆਇਆ ਤੇ ਤੈਨੂੰ ਮੈਂ ਸੂਟ ਲੈ ਤਾ। ਅੱਗੇ ਤੇ ਤੂੰ ਕਦੀ ਕੁਛ ਮੰਗਦੀ ਨਹੀਂ, ਤੇ ਮੈਂ ਕਿਹਾ ਚੱਲ ਕੋਈ ਨਹੀਂ ਦੀਵਾਲੀ ਆਉਂਦੀ ਆ ਤੇ ਤੈਨੂੰ ਵੀ ਕੋਈ ਨਾ ਕੁਛ ਚੀਜ਼ ਲਿਆ ਦਾਂ।
ਮੈਨੂੰ ਪਤਾ ਵਾ ਤੁਸੀਂ ਦੀਵਾਲੀ ਦਾ ਗਿਫਟ ਦਿੱਤਾ, ਪਰ ਨਾ ਉਦਣ ਦੀਦੀ ਨੇ ਨਾ ਮਤਲਬ ਕਿ ਪੁੱਛਿਆ ਸੀ ਸਾਨੂੰ ਵੀ ਕੀ ਕੀ ਲੈ ਕੇ ਆਈ ਆ, ਤੇ ਮੈਂ ਉਹਨਾਂ ਨੂੰ ਉਹ ਗਿਫਟ ਬਾਰੇ ਦੱਸਿਆ ਵੀ ਉਹ ਸਿੰਦਰੀਆਂ ਵਗੈਰਾ ਲੈ ਕੇ ਆਈ, ਡੈਕੋਰੇਸ਼ਨ ਪੀਸ, ਤੇ ਮੈਂ ਕਿਹਾ ਨਾਲ ਇੱਕ ਸੂਟ ਲਿਆਂਦਾ, ਤੇ ਉਹਨਾਂ ਨੂੰ ਪਸੰਦ ਬੜਾ ਆਇਆ।
ਹੂੰ
ਉਹਨਾਂ ਨੇ ਤੇ ਰੱਖ ਲਿਆ ਸੀ। ਬਾਅਦ ਵਿੱਚ ਨਾ ਉਹ ਮੇਰੇ ਕੋਲ ਕਿਚਨ 'ਚ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਉਹਦੇ ਬੋਲ ਬੁਲਾਰੇ ਕਰਕੇ ਨਾ ਉਹ ਮੈਨੂੰ ਸੂਟ ਵਾਪਸ ਕਰ ਗਏ ਵੀ ਤੂੰ ਤਾਂ ਨੁਕਸਾਨ ਕੀਤਾ ਵਾ ਵੀ ਤੈਨੂੰ ਸੂਟ ਨਾ ਦੇਣਾ ਪਏ। ਪਰ ਮੇਰੇ ਤੇ ਇਹੋ ਜਿਹਾ ਹੈ ਹੀ ਨਹੀਂ ਸੀ ਦਿਮਾਗ ਵਿੱਚ। ਮੈਂ ਸਗੋਂ ਦੀਦੀ ਨੂੰ ਕਿਹਾ ਸੀ ਜੇ ਤੁਹਾਨੂੰ ਸੂਟ ਪਸੰਦ ਆ ਤੇ ਕੋਈ ਨਹੀਂ, ਇਹਦੇ ਨਾਲ ਦੇ ਕਿੰਨੇ ਪੀਸ ਹੈਗੇ ਆ, ਤੁਹਾਨੂੰ ਮੈਂ ਰੰਗ ਪਸੰਦ ਕਰਵਾ ਕੇ ਤੇ ਲੈ ਆਉਂਦੀ। ਕਹਿੰਦੇ ਮੈਨੂੰ ਕਲਰ ਵੀ ਇਹੋ ਹੀ ਪਸੰਦ ਆ। ਬਾਅਦ ਵਿੱਚ ਗੁੱਸੇ ਨਾਲ ਮੈਨੂੰ ਦੇ ਗਏ ਜੇ, ਤੇ ਤੁਸੀਂ ਇਉਂ ਕਰੋ ਆਪਣੇ ਤੌਰ ਤੇ ਨਾ ਤੁਸੀਂ ਸੂਟ ਦੇ ਦਿਓ, ਤੇ ਕੋਈ ਨਹੀਂ ਮੈਂ ਬਾਅਦ ਚ ਲੈ ਆਵਾਂਗੀ।
ਤੇ ਆ ਤੈਨੂੰ ਉਦੋਂ ਸੂਟ ਕਿੰਨਾ ਪਸੰਦ ਸੀ, ਤੈਨੂੰ ਪਤਾ ਨਾ ਉਹਨੇ ਬਾਹਰ ਟੰਗਿਆ ਸੀ, ਤੂੰ ਸਪੈਸ਼ਲ ਲਵਾਇਆ ਸੀ, ਮੇਰੇ ਕੋਲ ਆਹ ਕਲਰ ਨੀਗਾ, ਮੈਨੂੰ ਇਹੋ ਪਸੰਦ ਆ, ਮੈਨੂੰ ਇਹੋ ਲੈ ਕੇ ਦਿਓ।
ਚਲੋ ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਹਿੰਦੇ ਆ ਸੂਟ, ਮੈਂ ਫੇਰ ਲੈ ਲਾਂਗੀ। ਤੇ ਤੁਸੀਂ ਨਾ ਲਿਫਾਫੇ 'ਚ ਪਾ ਕੇ ਦਿਓ। ਮੇਰੇ ਕੋਲ ਤੇ ਉਹਨਾਂ ਨੇ ਉਦੋਂ ਲਿਆ ਨਹੀਂ ਗੁੱਸੇ ਦੀ ਮਾਰੇ, ਤੇ ਅੱਜ ਤੁਸੀਂ ਦੇ ਦਿਓ ਨਾਲ, ਚਲੋ ਗਿਆਰਾਂ ਸੌ ਰੁਪਇਆ ਦੇ ਦਿਓ। ਤੇ ਦੂਜੀ ਇਹ ਗੱਲ, ਅੱਜ ਜ਼ਖਮ ਮੇਰਾ ਸਹੀ ਹੋ ਗਿਆ, ਉਹ ਕਹਿੰਦਾ ਸੀ ਨਾ ਪੱਟੀ ਖੋਲ ਦਿਓ, ਅੱਜ ਤੇ ਖੋਲ ਦਿਓ, ਦਿਨ ਤਿਉਹਾਰ ਹੈਗਾ ਵਾ।
ਮੇਰੀ ਗੱਲ ਸੁਣ, ਇੱਕ ਦਿਨ ਹੋਰ ਕਰ ਲਾ ਹਾਂ, ਕੀ ਹੋ ਗਿਆ? ਤੇਰੇ ਕੋਲ ਵੀ ਰੈਸਟ ਨਹੀਂ ਹੁੰਦੀ। ਦੱਸ ਮਸਾਂ ਮਸਾਂ ਤੂੰ ਕੰਮ ਕਰਦੀ, ਨਾ ਖੋਲ ਤੂੰ ਰਹਿਣ ਦੇ, ਇੱਕ ਦਿਨ ਹੋਰ ਵੱਜੀ ਰਹਿਣ ਦੇ।
ਮ- ਨਹੀਂ ਦੀਦੀ, ਦੀਦੀ ਨੂੰ ਕਰਨਾ ਪੈਂਦਾ ਕਿਚਨ 'ਚ, ਅੱਜ ਦੀਵਾਲੀ ਆ, ਕੱਲ੍ਹ ਸ਼ਾਇਦ ਉਹ ਵੀ ਚੱਲ ਜਾਣ ਤੇ ਉਹਨਾਂ ਨੇ ਕਹਿਣਾ ਕੀ ਫਾਇਦਾ ਮੇਰਾ ਆਉਣ ਦਾ ਜੇ ਮੈਂ ਆ ਕੇ ਇੱਥੇ ਰੋਟੀਆਂ ਹੀ ਬਣਾਉਂਦੀ ਰਹਿਣਾ ਵਾ ਇਹਨਾਂ ਦੀਆਂ।
ਉਹ ਯਾਰ ਨਹੀਂ ਕੁਛ ਕਹਿੰਦੇ, ਉਸ ਤਰ੍ਹਾਂ ਮੂੰਹੋਂ ਬੋਲਦੇ ਜ਼ਰੂਰ ਆ, ਬੜਬੋਲੇ ਆ, ਪਰ ਦਿਲ ਦੇ ਬੜੇ ਚੰਗੇ ਆ ਮੇਰੀ ਭੈਣ, ਤੈਨੂੰ ਪਤਾ ਵਾ ਦੀਦੀ ਤੇਰੇ ਬਾਰੇ ਕਦੀ ਮਾੜਾ ਨਹੀਂ ਸੋਚਦੇ। ਤੇ ਨਾਲੇ ਦੂਸਰੀ ਇਹ ਗੱਲ, ਵੇਖ ਲਾ ਸੂਟ ਪਸੰਦ ਤੇ ਰਹਿਣ ਦੇ, ਦੀਦੀ ਨੂੰ ਆਪਾਂ ਹੋਰ ਨਵਾਂ ਲਿਆ ਦਿੰਦੇ ਆ।
ਜਦੋਂ ਮੈਂ ਤੁਹਾਨੂੰ ਕਹਿਣੀ ਆ ਕਿ ਦੇ ਦਿਓ ਤੇ ਦੇ ਦਿਓ। ਭੂਆ ਜੀ ਤੇ ਦੀਦੀ ਤੇ ਮੰਮੀ ਉੱਧਰ ਬੈਠੇ ਆ ਤੇ ਉਹਨਾਂ ਨੂੰ ਬੁਲਾ ਕੇ ਨਾ ਗਿਫਟ ਦੇ ਦਿਓ।
ਇੱਧਰ ਹੀ ਦੇ ਦੇਣਾ, ਇੱਧਰ ਹੀ ਆਵਾਜ਼ ਮਾਰ ਲੈਣਾ।
ਕੀ?
ਉਹ ਆ ਹੀ ਗਏ।
ਆ ਜਾਓ ਮੰਮਾ, ਆ ਜਾਓ ਮੰਮਾ।
ਹਾਂ।
ਮੈਂ ਵੀ ਤੁਹਾਨੂੰ ਵੀ ਆਵਾਜ਼ ਮਾਰਨ ਲੱਗਾ ਸੀ, ਮੈਂ ਕਿਹਾ ਮੰਮੀ ਨੂੰ ਆਵਾਜ਼ ਮਾਰ ਹੀ ਲਵਾਂ। ਤੇ ਮੰਮਾ ਆਹ ਦੋਵਾਂ ਦਾ ਸ਼ਗਨ ਪਾਤਾ ਜੇ, ਭੂਆ ਜੀ ਦਾ ਵੀ ਤੇ ਨਾਲ ਦੀਦੀ ਦਾ ਵੀ, ਠੀਕ ਹੈ?
ਅੱਛਾ, ਠੀਕ ਆ।
ਤੇ ਜਿਹੜੇ ਮਰਜ਼ੀ ਲਿਫਾਫਾ ਦੇ ਦਿਓ, ਦੋਵਾਂ 'ਚ ਸੇਮ ਸੇਮ ਹੀ ਪਾਏ ਆ। ਤੇ ਨਾਲ ਆ ਦੀਦੀ ਵਾਸਤੇ ਸੂਟ।
ਸੂਟ ਲੱਕੀ ਤੂੰ ਰਹਿਣ ਦੇ। ਨਹੀਂ ਨਹੀਂ ਨਹੀਂ, ਸੂਟ ਨਹੀਂ ਉਹਨੂੰ ਦੇਣਾ, ਰਹਿਣ ਦੇ ਤੂੰ ਸੂਟ ਰਹਿਣ ਦੇ।
ਮੰਮਾ ਸੂਟ ਕੋ ਰਹਿਣ ਦਿਓ।
ਮੰਮਾ ਪਸੰਦ ਹੈ ਦੀਦੀ ਨੂੰ, ਤਾਂ ਕਰਕੇ ਕਹਿਣੀ।
ਨਹੀਂ ਸੀਮਾ, ਸੂਟ ਰਹਿਣ ਦੇ ਤੂੰ, ਸੂਟ ਨਹੀਂ ਲੈਣਾ।
ਮੰਮਾ ਵੇਖੋ ਮੇਰੀ ਗੱਲ ਸੁਣੋ, ਜਦੋਂ ਸੀਮਾ ਕਹਿੰਦੀ ਮੈਂ ਲੈ ਕੇ ਆਈ ਸੀ ਨਾ, ਵਿਖਾਇਆ ਸੀ, ਤਾਂ ਦੀਦੀ ਨੂੰ ਬਹੁਤ ਪਸੰਦ ਆਇਆ ਵਾ।
ਹੂੰ।
ਕੋਈ ਨਹੀਂ, ਇਹਦੇ ਵਾਸਤੇ ਆਪਾਂ ਫੇਰ ਲੈ ਆਵਾਂਗੇ।
ਤੇ ਲੱਕੀ ਤੈਨੂੰ ਉਦੋਂ ਨਹੀਂ ਪਤਾ ਲੱਗਾ ਵੀ ਮੈਂ ਉਦੋਂ ਦੋ ਲੈ ਲਵਾਂ, ਵੀ ਭੈਣ ਵੀ ਆਈ ਹੈ ਤੇ ਮੈਂ ਉਹਦੇ ਵਾਸਤੇ ਵੀ ਲੈ ਲਵਾਂ? ਏਦਾਂ ਹੁਣ ਚੰਗਾ ਲੱਗਦਾ ਵੀ ਮੈਂ ਉਹਦਾ ਸੂਟ ਚੁੱਕ ਕੇ ਤੇ ਉਹਨੂੰ ਦੇ ਦੇਵਾਂ?
ਮੰਮਾ ਮੈਂ ਤੇ ਆ ਸੋਚਿਆ ਹੀ ਨਹੀਂ ਵੀ ਤੂੰ ਭੈਣ ਨੂੰ ਵੀ ਸੂਟ ਦੇਵਾਂਗੇ। ਮੈਂ ਤੇ ਇਹੋ ਹੀ ਸੋਚਿਆ ਸੀ ਵੀ ਤੁਸੀਂ ਉਹ ਲੈ ਕੇ ਦਿੱਤਾ ਗਿਫਟ ਦੀਦੀ ਨੂੰ, ਏਅਰ ਫਰਾਈ ਲੈ ਕੇ ਦੇ ਦਿੱਤਾ ਵਾ।
ਹੂੰ ਹੂੰ।
ਤੇ ਚੱਲ ਨਾਲੇ ਮੈਂ ਉੱਦਣ ਭੈਣ ਆਈ ਦੁਕਾਨ ਤੇ, ਦੁਕਾਨ ਤੋਂ ਵੀ ਸਮਾਨ ਲੈ ਲਿਆ। ਤੇ ਮੈਂ ਕਿਹਾ ਹੁਣ ਇੰਨਾ ਖਰਚਾ ਵੀ ਕੀਤਾ ਹੀ ਆ, ਤੇ ਚਲੋ ਆਪਾਂ ਇਕੱਲਾ ਸ਼ਗਨ ਤੇ ਨਾਲ ਸੂਟ ਦੇ ਦਿੰਦੇ ਆ।
ਤੂੰ ਪਹਿਲਾਂ ਮੈਨੂੰ ਦੱਸ ਵੀ ਲਿਫਾਫਿਆਂ 'ਚ ਕੀ ਕੀ ਪਾਇਆ, ਕਿੰਨੇ ਪਾਏ ਪੈਸੇ?
ਮੰਮਾ ਗਿਆਰਾਂ ਗਿਆਰਾਂ ਸੌ ਰੁਪਈਆ ਪਾਇਆ ਜੇ, ਭੈਣ ਦਾ ਵੀ ਗਿਆਰਾਂ ਸੌ ਤੇ ਭੂਆ ਜੀ ਦੇ ਵੀ ਗਿਆਰਾਂ ਸੌ।
ਅੱਛਾ, ਗਿਆਰਾਂ ਸੌ ਹੀ। ਨਹੀਂ, ਭੈਣ ਨੂੰ ਗਿਆਰਾਂ ਸੌ ਰੁਪਈਏ 'ਚ ਹੀ ਅਹ, ਟਾਲ ਦਿੱਤਾ ਹੀ, ਉਹ ਗਿਆਰਾਂ ਸੌ ਰੁਪਈਏ ਦੇਣਾ ਹੀ ਬਸ ਉਹਨੂੰ।
ਮੰਮਾ ਤੁਸੀਂ ਵੀ ਤੇ ਦਿੱਤਾ ਹੀ ਆ ਗਿਫਟ, ਉਹ ਘੱਟ ਤੋਂ ਘੱਟ ਛੇ ਸੱਤ ਹਜ਼ਾਰ ਦਾ ਤੇ ਉਹੀ ਆ। ਇਹ ਚੀਜ਼ ਵੇਖੋ ਨਾ, ਤੇ ਫਿਰ ਵੇਖੋ ਇੱਕ ਸੂਟ ਵੀ ਲਾਤਾ ਹੁਣ।
ਸੂਟ ਨੂੰ ਤਾਂ ਤੂੰ ਛੱਡ ਦੇ, ਸੂਟ ਤੇ ਮੈਂ ਦੇਣਾ ਨਹੀਂ ਉਹਨੂੰ। ਸੂਟ ਨੂੰ ਪ- ਪਾਸੇ ਰੱਖ, ਤੂੰ ਪਹਿਲਾਂ ਮੈਨੂੰ ਦੱਸ ਵੀ ਗਿਆਰਾਂ ਸੌ ਰੁਪਈਏ ਦੇ ਵਿੱਚ ਉਹ ਡੱਬਾ ਲਊਗੀ, ਕੋਈ ਕੋਈ ਗਿਫਟ ਕੀ ਲਊਗੀ, ਦੱਸ ਪਹਿਲਾਂ ਮੈਨੂੰ। ਆਂਦਾ ਕੁਛ ਗਿਆਰਾਂ ਸੌ ਰੁਪਈਏ 'ਚ? ਜੇ ਤੂੰ ਘਰ ਦੀਵਾਲੀ ਦੇਣ ਜਾਂਦਾ ਤੇ ਕੀ ਗੱਲ ਤੂੰ ਨਾਲ ਡੱਬਾ ਨਾ ਲੈ ਕੇ ਜਾਂਦਾ, ਕੋਈ ਗਿਫਟ ਨਾ ਲੈ ਕੇ ਜਾਂਦਾ ਉਹਦੇ ਵਾਸਤੇ?
ਤੇ ਮੰਮਾ ਭੈਣ ਲੈ ਕੇ ਤੇ ਚੱਲੀ ਆ, ਕਿੰਨਾ ਕੁਛ ਤੇ ਲੈ ਕੇ ਚੱਲੀ ਆ, ਤੇ ਫਿਰ ਵੀ ਗਿਆਰਾਂ ਸੌ ਰੁਪਈਆ ਘੱਟ ਹੈਗਾ ਵਾ।
ਉਹ ਤੇ ਤੇਰੇ ਪਾਪਾ ਦੇ ਪੈਸੇ ਆ ਗਏ ਤੇ ਮੈਂ ਏਅਰ ਫਰਾਈ ਉਹਨੂੰ ਲੈਤਾ, ਤੇ ਜੇ ਮੈਂ ਨਾ ਲੈ ਕੇ ਦਿੰਦੀ ਤੇ ਤੂੰ ਇਹ ਗਿਆਰਾਂ ਸੌ ਹੀ ਦੇਣਾ ਸੀ।
ਤੇ ਮੰਮਾ ਘਰ ਚੋਂ ਹੀ ਜਾਂਦੇ ਆ ਸਾਰਾ ਕੁਛ, ਹੁਣ ਸਾਰਿਆਂ ਨੇ ਇਕੱਲੇ ਇਕੱਲੇ ਨੇ ਥੋੜ੍ਹਾ ਦੇਣਾ ਵਾ, ਕਿ ਇਕੱਲੇ ਇਕੱਲੇ ਨੇ ਦੇਣਾ ਵਾ। ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਸਲਾਹ ਕਰ ਲਿਆ ਕਰੋ ਇੱਕ ਵਾਰੀ।
ਸਲਾਹ ਲੱਕੀ ਮੈਂ ਤੇਰੇ ਨਾਲ ਕੀ ਕਰਾਂ, ਹੈਂ? ਤੈਨੂੰ ਟਾਈਮ ਹੁੰਦਾ ਮੇਰੇ ਕੋਲ ਬਹਿਣ ਦਾ? ਜੇ ਤੂੰ ਮੇਰੇ ਕੋਲ ਬੈਠੇ ਤੇ ਫੇਰ ਹੀ ਮੈਂ ਤੇਰੇ ਨਾਲ ਸਲਾਹ ਕਰਾਂ ਵੀ ਕੀ ਦੇਣਾ ਕੀ ਲੈਣਾ। ਕੋਈ ਗੱਲ ਹੀ ਨਹੀਂ ਕਰਦਾ ਤੂੰ ਮੇਰੇ ਨਾਲ ਬੈਠ ਕੇ, ਤੇ ਮੈਂ ਕੀ ਕਰਾਂ?
ਹੁਣ ਦੱਸੋ ਮੰਮਾ ਕੀ ਕਰਨਾ ਕੀ, ਤੁਸੀਂ ਦੱਸੋ, ਚਲੋ ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸ ਤਰ੍ਹਾਂ ਹੀ ਕਰ ਲੈਂਦਾ ਵਾ।
ਭੈਣ ਨੂੰ ਪੈਸੇ ਹੋਰ ਪਾ, ਥੋੜੇ ਆ ਪੈਸੇ।
ਕਿੰਨੇ ਪੈਸੇ ਪਾਉਣੇ ਜੇ ਬੋਲੋ?
ਗਿਆਰਾਂ ਸੌ ਪਾਇਆ, ਹਜ਼ਾਰ ਹੋਰ ਪਾਦਾ, ਇੱਕੀ ਸੌ ਕਰਦਾ।
ਹੂੰ ਚੱਲ ਕਰ ਦੇ, ਇੱਕੀ ਸੌ ਕਰ ਦੇ।
ਇੱਕੀ ਸੌ ਕਰ ਦਿੰਦਾ ਵਾ।
ਨਾ ਇਹ ਕੀ ਕਰਨ ਡਿਆ? ਸਾਰਾ ਕਰਿਆਨਾ ਜਿਹਾ ਇਕੱਠਾ ਕਰਕੇ ਪਾਤਾ ਹੀ। ਜੇ ਉਹਦੀ ਸੱਸ ਵੇਖੂਗੀ ਤੇ ਕੀ ਕਹੂਗੀ? ਪੰਜ ਪੰਜ ਸੌ ਦੇ ਨੋਟ ਪਾ ਵਿੱਚ।
ਉਹ ਮੰਮਾ ਪੰਜ ਸੌ ਪੰਜ ਸੌ ਤੇ ਹੈਗੇ ਨਹੀਂ, ਸਗੋਂ ਚਿੱਟੇ ਚਿੱਟੇ ਨੋਟ ਪਾਏ ਆ, ਨਵੇਂ ਨਵੇਂ ਨੋਟ ਹੈਗੇ ਸਾਰੇ।
ਮੇਰੀ
ਚਿੱਟੇ ਚਿੱਟੇ ਨੋਟਾਂ ਨੂੰ ਕੀ ਕਰਨਾ ਵਾ? ਉਹਦੀ ਸੱਸ ਨੇ ਮੁੜ ਕੇ ਗੱਲਾਂ ਕਰਨੀਆਂ ਵੀ ਆ ਸਾਰਾ ਭਾਂਜਾ ਦੁਕਾਨ ਤੋਂ ਇਕੱਠਾ ਕਰਕੇ ਦੇਤਾ ਹੀ।
ਉਹ ਨਹੀਂ ਮੰਮਾ ਗੱਲਾਂ ਕਰਦੀ। ਹੁਣ ਆਹ ਦੀਦੀ ਤੇ ਹੈਗਾ ਜੇ ਲਿਫਾਫਾ, ਇਹ ਹੱਥ 'ਚ ਰੱਖ ਲਓ ਤੇ ਆਹ ਨਾਲ ਸੂਟ ਸੂਟ ਹੈਗਾ ਜੇ ਦੀਦੀ ਦਾ, ਦੇ ਦਿਓ, ਕੋਈ ਗੱਲ ਨਹੀਂ, ਨਹੀਂ ਗੁੱਸਾ ਕਰਦੇ, ਠੀਕ ਆ। ਤੇ ਆਹ ਭੂਆ ਜੀ ਦਾ।
ਮੇਰੀ ਗੱਲ ਸੁਣੋ, ਭੂਆ ਜੀ ਨੂੰ ਵੀ ਪਾ ਦਿਓ ਗਿਆਰਾਂ ਸੌ ਹੋਰ।
ਬੱਲੇ, ਕਿਉਂ ਭੂਆ ਨੂੰ ਕਿਉਂ ਪਾ ਦਈਏ? ਭੂਆ ਦੀ ਕਿੱਡੀ ਹੇਜਲੀ, ਹੇਜ ਬੜਾ ਹੈ ਭੂਆ ਦਾ। ਬੜੇ ਆ, ਗਿਆਰਾਂ ਸੌ ਹੀ ਬਹੁਤ ਹੈ।
ਮੰਮਾ, ਉਹਨਾਂ ਦੇ ਮਨ 'ਚ ਨਾ ਆਵੇ ਵੀ ਆਪਣੀ ਧੀ ਨੂੰ ਜ਼ਿਆਦਾ ਦਿੱਤੇ ਆ, ਤੇ ਮੈਂ ਵੀ ਤੇ ਇਸ ਘਰ ਦੀ ਧੀ ਆ ਨਾ।
ਤੇ ਉਹਨਾਂ ਨੇ ਕੀ ਦਿੱਤਾ? ਪੰਜ ਪੰਜ ਸੌ ਰੁਪਈਆ ਤੁਹਾਨੂੰ ਦੋਨਾਂ ਜਣੀਆਂ ਨੂੰ? ਹੈਂ, ਮੈਂ ਤੇ ਫੇਰ ਵੱਧ ਕਰਨ ਡਈ ਆ।
ਮੈਂ ਬੁਲਾ
ਵੇਖ ਲਓ, ਜੇ ਕਹਿੰਦੇ ਤੇ ਪਾ ਦਿੰਦੇ ਆ। ਫਿਰ ਵਾਕਈ ਸਹੀ ਗੱਲ ਭੂਆ ਜੀ ਕਹਿਣੀ ਨਾ ਵੀ ਮੈਨੂੰ ਘੱਟ ਦੇ ਤੇ ਆ।
Lucky ਮੰਨਣੀ ਤੇ ਤੂੰ ਵੈਸੇ ਮੇਰੀ ਹੈਗੀ ਨਹੀਂ, ਗੱਲ ਤੇ ਤੂੰ ਸੀਮਾ ਦੀ ਮੰਨਣੀ ਹੈ, ਮੇਰੀ ਨਹੀਂ ਤੂੰ ਮੰਨਣੀ। ਤੇ ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰੋ।
ਤੇ ਮੰਮੀ ਉਹਨੇ ਮਾੜਾ ਵੀ ਕੀ ਕਿਹਾ ਵਾ?
ਰਹਿਣ ਦੋ, ਰਹਿਣ ਦੋ, ਠੀਕ ਹੈ, ਕੋਈ ਨਹੀਂ। ਮੈਂ ਨਾ ਬੁਲਾ ਕੇ ਲਿਆਉਂਦੀ ਦੀਦੀ ਨੂੰ ਤੇ ਭੂਆ ਜੀ ਨੂੰ।
ਚੱਲ ਜਾ, ਇੱਥੇ ਹੀ ਬੁਲਾ ਲਿਆ, ਇੱਥੇ ਹੀ ਦੇ ਦੇਣੇ।
ਸ਼ਗਨ ਫਿਰ ਦੇ ਕੇ ਜਾਇਓ ਮੈਂ ਕਿਹਾ ਤੁਸੀਂ ਦੁਕਾਨ।
ਹਾਂ ਇੱਥੇ ਹੀ ਆ ਮੈਂ। ਮੰਮਾ ਮੇਰੀ ਗੱਲ ਸੁਣੋ, ਜੇ ਘਰ ਕੋਈ ਸੂਟ ਹੈਗਾ ਤੇ ਭੂਆ ਜੀ ਨੂੰ ਵੀ ਲਾ ਦਿਓ।
ਸੂਟ ਦੇਣਾ ਨਾ?
ਹਾਂਜੀ ਹਾਂਜੀ ਮੰਮਾ।
ਹੈਗਾ ਸੂਟ, ਕੋਈ ਗੱਲ ਨਹੀਂ, ਸੀਮਾ ਆਉਂਦੀ ਤੇ ਮੈਂ ਲੈ ਕੇ ਦਿੰਨੀ ਉਹਦੇ ਕੋਲੋਂ ਸੂਟ।
ਸੂਟ ਵਧੀਆ ਵਾਲਾ ਨਾ?
ਹਾਂ ਵਧੀਆ ਹੀ ਆ, ਭੂਆ ਨੂੰ ਬੜਾ ਪਸੰਦ ਸੀ, ਕੋਈ ਗੱਲ ਨਹੀਂ ਦੇ ਦਾਂਗੀ।
ਅੱਛਾ ਠੀਕ ਆ।
ਉਹ ਦੀਦੀ ਕਹਿੰਦੇ ਆਨੇ ਆ ਭੂਆ ਜੀ, ਤੇ ਉਹ ਬੈਠੇ ਗੱਲਾਂ ਕਰਨ ਦੇ ਆ, ਤੇ ਕਹਿੰਦੇ ਆਨੇ, ਤੁਸੀਂ ਜਾਓ।
ਚੱਲ ਠੀਕ, ਚੱਲ ਠੀਕ ਆ। ਮੰਮਾ ਫਿਰ ਕੱਢ ਲਓ ਸੂਟ।
ਸੀਮਾ, ਉਹ ਸੂਟ ਕੱਢ ਜਿਹੜਾ ਤੇਰੇ ਪੇਕਿਆਂ ਤੋਂ ਹੈ, ਜਿਹੜਾ ਤੇਰੇ ਪੇਕਿਆਂ ਨੇ ਮੈਨੂੰ ਲਾਇਆ ਸੀ ਨਾ ਸੂਟ, ਉਹ ਸੂਟ ਕੱਢ ਕੇ ਲਿਆ।
ਹਾਂਜੀ, ਤੁਸੀਂ ਕੀ ਕਰਨਾ ਮੰਮੀ ਉਹ ਸੂਟ?
ਤੂੰ ਸੂਟ ਲਿਆ ਤੇ ਸਹੀ ਪਹਿਲਾਂ ਕੱਢ ਕੇ,
ਮੇਰੀ ਗੱਲ ਸੁਣੋ, ਉਹ ਸੂਟ ਤੇ ਤੁਹਾਨੂੰ ਪਸੰਦ ਹੈਗਾ ਤੇ ਤੁਸੀਂ ਕਿਉਂ ਲਾਉਣ ਲੱਗੇ ਜੇ?
ਮੈਨੂੰ ਬਹੁਤ ਪਸੰਦ ਸੀ।
ਹਾਂ ਤੇ ਤੁਸੀਂ ਕਿਉਂ ਲਾਉਣ ਲੱਗੇ ਜੇ?
ਹਾਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਭੂਆ ਨੂੰ ਦੇਣਾ ਨਾ।
ਉਹਨੇ ਆਪਣਾ ਉਹਨੇ ਆਪਣਾ ਸੂਟ ਕੱਢ ਕੇ ਦੇ ਤਾ, ਤੁਸੀਂ ਆਪਣਾ ਸੂਟ ਕੱਢ ਕੇ ਦੇ ਤਾ।
ਕੋਈ ਨਹੀਂ, ਭੂਆ ਨੂੰ ਦੇਣਾ ਨਾ, ਫਿਰ ਕੀ ਹੋ ਗਿਆ।
ਆ ਲਓ, ਆ ਮੰਮਾ ਦਾ ਸੂਟ ਆਇਆ ਸੀ।
ਇਹ ਵਾਲਾ ਦੇਣਾ ਮੰਮਾ?
ਹਾਂ ਇਹੀ ਦੇਣਾ।
ਤੇ ਆਹ ਤੁਹਾਨੂੰ ਤਾਂ ਕਲਰ ਪਸੰਦ ਹੈਗਾ ਸੀ।
ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਪਾਇਆ, ਗੁਰਦੀਪ ਨੇ ਪਾਇਆ, ਇੱਕੋ ਗੱਲ ਹੈ।
ਚਲੋ ਇਹਨੂੰ ਵੀ ਲਿਫਾਫੇ 'ਚ ਪਾ ਦਿਓ ਫਿਰ।
ਮੇਰੀ ਗੱਲ ਸੁਣੋ, ਦੀਦੀ ਦਾ ਇੰਨਾ ਹੈਵੀ ਆ ਤੇ ਉਹਨਾਂ ਦਾ ਸਿੰਪਲ ਜਿਹਾ, ਤੇ ਜਾਂ ਲਿਆ ਦਿਓ ਦੀਦੀ ਨੂੰ, ਅਹ ਭੂਆ ਜੀ ਨੂੰ ਵੀ ਇੱਕ।
ਸੀਮਾ ਮੇਰੀ ਗੱਲ ਸੁਣ, ਭੂਆ ਨੂੰ ਬੜਾ ਪਸੰਦ ਸੀ, ਭੂਆ ਨੇ ਮੈਨੂੰ ਕਿਹਾ ਸੀ ਮੈਂ ਸਵਾ ਲਾਂਗੀ ਸੂਟ, ਤੇ ਨਾਲੇ ਤੂੰ ਆਪਣੇ ਪੇਕਿਆਂ ਦਾ ਹੀ ਸੂਟ ਨਿੰਦੀ ਜੰਨੀ।
ਨਹੀਂ ਮੰਮਾ, ਮੈਂ ਨਿੰਦਦੀ ਨਹੀਂ ਪਈ।
ਹੂੰ
ਉਹਨਾਂ ਦਾ ਪਾਰਟੀ ਵੇਅਰ ਹੋ ਗਿਆ ਤੇ ਉਹਨਾਂ ਦਾ ਤਾਂ ਸਿੰਪਲ ਘਰ ਪਾਉਣ ਵਾਲਾ ਹੀ ਹੋ ਗਿਆ ਨਾ।
ਯਾਰ ਜਦੋਂ ਭੂਆ ਜੀ ਨੂੰ ਪਸੰਦ ਆ ਤੇ ਫਿਰ ਕਾਹਦੀ ਗੱਲ ਹੈਗੀ ਆ? ਤੇ ਮੰਮੀ ਕਹਿੰਦੇ ਮੈਂ ਵਿਖਾਇਆ ਵਾ, ਤੂੰ ਬਾਰ-ਬਾਰ ਕਹੀ ਜਾਂਦੀ ਦੱਸ।
ਨਾ ਮੈਂ ਪੈਕ ਕਰਦਾ।
ਕਰਦੇ ਪੈ ਕਰਦੇ।
ਮਾਰੀ ਆਵਾਜ਼?
ਨਹੀਂ ਸੀਮਾ, ਉਧਰੋਂ ਦੀਦੀ ਉਹਨਾਂ ਨੂੰ ਵੀ ਬੁਲਾ ਲਿਆ।
ਦੀਦੀ ਆ ਜਾਓ।
ਕਮਲਿਆ, ਸੂਟ ਏਦਾਂ ਨਹੀਂ ਦੇਈਦੇ, ਨਾਲ ਪੱਗ ਦੇ ਪੈਸੇ ਹੀ ਲਾ ਦੇ।
ਇੱਕ ਮਿੰਟ ਮੰਮਾ ਰੁਕੋ। ਲਾ ਲਓ, ਠੀਕ ਆ।
ਹੂੰ।
ਇੱਧਰ ਵੀ ਲਾ ਲਓ। ਆਹ ਭੂਆ ਜੀ ਆ, ਰੱਖ ਲਾ ਸ਼ਗਨ ਵਿੱਚ ਹੀ। ਦੀਦੀ।
ਜੀ ਵੀਰੇ, ਲੱਗਦਾ ਵੀਰ ਨੇ ਦੀਵਾਲੀ ਦੇਣ ਦੀ ਸੋਚ ਹੀ ਲਿਆ। ਮੈਂ ਤੇ ਸੋਚਿਆ ਇਹ ਨਾ ਹੋਵੇ ਕਿਤੇ ਖਾਲੀ ਹੱਥ ਹੀ ਜਾਣਾ ਪਵੇ।
ਉਹ ਇੰਜ ਕਦੀ ਹੋਇਆ ਸ਼ਦੈਣੇ, ਪੇਕੇ ਘਰ ਆਓ ਤੇ ਭਰਾ ਦੀਵਾਲੀ ਨਾ ਦੇਣ।
ਹਾਂ, ਚਲੋ ਬਹਿ ਜਾਓ ਭੂਆ ਜੀ। ਬਹਿ ਭੂਆ ਜੀ।
ਲੈ ਭੈਣੇ, ਦੀਵਾਲੀ ਦੇਣੀ ਨਹੀਂ ਆ ਦੱਸ।
ਨਹੀਂ, ਮੈਂ ਸੋਚਿਆ ਕਿਤੇ ਵੀਰ ਨੂੰ ਐਤਕੀ ਚੇਤਾ ਹੀ ਭੁੱਲ ਗਿਆ।
ਨਹੀਂ ਨਹੀਂ, ਚੇਤਾ ਭੁੱਲਦਾ ਵਾ।
ਇਹ ਨਾ ਮੈਂ ਵੀ ਸੋਚਦਾ ਹੋਵੇ ਭਰਜਾਈ ਵਾਂਗੂ ਕਿ ਮੰਮੀ ਨੇ ਏਅਰ ਫਰਾਇਰ ਦੇ ਹੀ ਦਿੱਤਾ ਭੈਣ ਨੂੰ, ਸਾਂਝਾ ਹੀ ਆ ਘਰ ਚੋਂ।
ਕੋਈ ਗੱਲ
ਹਲੋ ਮੰਮਾ। ਆ ਲਓ ਭੂਆ ਜੀ।
ਨਹੀਂ।
ਤੁਸੀਂ ਭਾਬੀ।
ਨਹੀਂ ਨਾ ਨਾ ਵੀ ਜਾਓ ਨਾ।
ਮੰਮਾ, ਆ ਦੀਦੀ ਵਾਸਤੇ ਸੂਟ ਹੈਗਾ ਦੀਦੀ, ਆ ਸੂਟ ਲਓ।
ਨਹੀਂ। ਨਹੀਂ ਸੂਟ ਨਹੀਂ ਉਹਨੇ ਲੈਣਾ, ਸੂਟ ਰਹਿਣ ਦੇ।
ਨਹੀਂ ਵੀਰੇ, ਸੂਟ ਨਹੀਂ ਮੈਂ ਲੈਣਾ।
ਦੇ ਦਿੱਤਾ ਸਗਨ ਸੂਟ ਨਾ।
ਆਹ ਵੇ ਸ਼ਗਨ ਬਹੁਤ ਸੋਹਣਾ।
ਦੀਦੀ ਮੇਰੀ ਗੱਲ ਤੇ ਸੁਣੋ, ਆ ਤੁਹਾਡੇ ਵਾਸਤੇ ਹੀ ਲਿਆਂਦਾ ਸੂਟ। ਆ
ਨਹੀਂ ਵੀਰ, ਮੈਂ ਸੂਟ ਨਹੀਂ ਲੈਣਾ। ਨਹੀਂ
ਫੜੋ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ, ਮੈਂ ਸੂਟ ਨਹੀਂ ਲੈਣਾ ਵੀਰੇ,
Lucky, ਜਦੋਂ ਮੈਂ ਤੈਨੂੰ ਕਹਿਣ ਡਈ ਆ ਨਾ, ਫਿਰ ਮੇਰੀ ਗੱਲ ਨਹੀਂ ਮੰਨਦਾ। ਸੁਣ ਮੇਰੀ ਗੱਲ, ਨਹੀਂ ਦੇਣਾ ਸੂਟ ਤੇ ਨਹੀਂ ਉਹਨੇ ਲੈਣਾ ਬਸ।
ਸੂਟ ਨਹੀਂ ਮੈਂ ਲੈਣਾ।
ਦੀਦੀ ਜੇ ਤੁਹਾਨੂੰ ਪਸੰਦ ਆ ਤੇ ਨਾ ਕੋ ਕਰਨ ਦੇ ਜੇ, ਸੀਮਾ ਆਪੇ ਹੋਰ ਲੈ ਆਏਗੀ।
ਨਹੀਂ, ਮੈਂ ਸੂਟ ਨਹੀਂ ਲੈਣਾ।
ਸੂਟ ਰਹਿਣ ਦੇ ਤੂੰ। ਸੀਮਾ, ਤੂੰ ਬਹੁ ਸੂਟ ਫੜ ਤੂੰ ਆਪਣਾ।
ਮਨਮੀਤ, ਮੇਰੀ ਗੱਲ ਸੁਣ, ਜੇ ਸੂਟ ਤੈਨੂੰ ਦੇਣ ਦੇ ਤੇ ਕਿਉਂ ਨਹੀਂ ਲੈਂਦੀ? ਭਰਾਵਾਂ ਨੇ ਜਦੋਂ ਖੁਸ਼ੀ ਨਾਲ ਦੇਣ ਨਾ ਭੈਣਾਂ ਨੂੰ ਤੇ ਫਿਰ ਲਈਦਾ ਹੁੰਦਾ, ਇਹ ਦੀਵਾਲੀ ਤੇ ਸ਼ਗਨ ਹੁੰਦਾ ਵਾ। ਕਿਉਂ ਨਹੀਂ ਤੂੰ ਲੈਣ ਡਈ ਵੀ ਕਿਉਂ ਨਖਰੇ ਕਰਨ ਡਈ ਆ?
ਭੂਆ ਜੀ, ਉਹ ਤੇ ਮੈਂ ਤੁਹਾਡੀ ਗੱਲ ਸਮਝਦੀ ਆ, ਜਦੋਂ ਭਰਾ ਖੁਸ਼ੀ ਨਾਲ ਚੀਜ਼ ਦੇਣ ਤੇ ਭੈਣਾਂ ਨੂੰ ਸੱਤ ਵਾਰੀ ਚਾਅ ਚੜ੍ਹਦਾ ਆਪਣੇ ਭਰਾ ਕੋਲੋਂ ਚੀਜ਼ ਲੈਣ ਦਾ।
ਆਹੋ।
ਪਰ ਇਹ ਸੂਟ ਤੁਹਾਨੂੰ ਪਤਾ ਕਿਵੇਂ ਲਿਆਂਦਾ ਇਹਨਾਂ ਨੇ?
ਹੂੰ, ਕਿਵੇਂ ਲਿਆਂਦਾ?
ਉਦਣ ਭਾਬੀ ਬਾਜ਼ਾਰ ਗਈ ਤੇ ਵੀਰ ਨੇ ਉਹਨੂੰ ਲਿਆ ਦਿੱਤਾ। ਜੇ ਵੀਰ ਉਦੋਂ ਚੰਗਾ ਹੁੰਦਾ ਤੇ ਨਾਲ ਮੇਰਾ ਵੀ ਸੂਟ ਲੈ ਕੇ ਆਂਦਾ।
ਚੱਲ ਕੋਈ ਗੱਲ ਨਹੀਂ, ਹੁਣ ਤੈਨੂੰ ਦੇਣ ਡਏ ਆ ਨਾ ਉਹ ਤੇ ਤੂੰ ਰੱਖ।
ਨਹੀਂ, ਮੈਂ ਲੈ ਹੁਣ ਲੈ ਦਾ ਕੀ ਫਾਇਦਾ? ਉਦਣ ਜਿੱਦਣ ਵਿਖਾਇਆ ਵਾ, ਉਦਣ ਇਹ ਤੁਹਾਡੇ ਭਰਾ ਨੇ ਮੈਨੂੰ ਸੂਟ ਲਿਆ ਕੇ ਦਿੱਤਾ। ਜੇ ਉਦੋਂ ਭਰਜਾਈ ਵੀ ਅਕਲ ਵਾਲੀ ਹੁੰਦੀ, ਤੁਹਾਡਾ ਵੀ ਲੈ ਕੇ ਆਂਦੀ, ਨਾਲ ਮੇਰਾ ਵੀ ਲੈ ਕੇ ਆਂਦੀ। ਹੁਣ ਮੈਂ ਉਦਣ ਚਲੋ ਲੈ ਲਿਆ ਸੀ ਜਿੱਦ ਨਾਲ ਕਿ ਮੈਨੂੰ ਆਹ ਕਲਰ ਪਸੰਦ ਆ, ਪਰ ਮੈਂ ਹੁਣ ਨਹੀਂ ਲੈਣਾ।
ਹੂੰ।
ਮੈਨੂੰ ਸ਼ਗਨ ਮਿਲ ਗਿਆ, ਮੈਂ ਇਹਦੇ 'ਚ ਹੀ ਬਹੁਤ ਖੁਸ਼ ਆ।
ਵੇ ਮੈਨੂੰ ਵੀ ਸੂਟ ਦਿੱਤਾ ਨਾ, ਮੈਂ ਵੀ ਰੱਖਿਆ ਨਾ।
ਤੇ ਕੋਈ ਗੱਲ ਨਹੀਂ, ਫੇਰ ਕੀ।
ਤੇ ਤੂੰ ਲੈ, ਕੋਈ ਗੱਲ ਨਹੀਂ, ਫਿਰ ਕੀ ਜੇ ਭਾਬੀ ਨੇ ਆਪਣੀ ਮਰਜ਼ੀ ਨਾਲ ਹੀ ਦਿੱਤਾ ਨਾ। ਤੇ ਨਹੀਂ ਨਹੀਂ, ਉਹਨੇ ਮਰਜ਼ੀ ਨਾਲ ਹੀ ਦਿੱਤਾ ਵਾ, ਰੱਖ ਤੂੰ।
ਨਹੀਂ ਪ ਨਹੀਂ, ਮੈਂ ਸੂਟ ਨਹੀਂ ਲੈਣਾ।
ਰੱਖ ਰੱਖ, ਚੱਲ ਮੇਰੇ ਕਹਿਣ ਤੇ ਰੱਖ। ਇੰਜ ਨਹੀਂ ਕਰੀਦਾ ਹੁੰਦਾ, ਦਿਨ ਤਿਉਹਾਰ ਤੇ ਨਾਰਾਜ਼ ਨਹੀਂ ਹੋਈਦਾ ਹੁੰਦਾ।
ਨਹੀਂ ਭੂਆ ਜੀ, ਉਹ ਨਹੀਂ ਗੱਲ ਹੈਗੀ, ਪਰ ਮਨ ਨੂੰ ਇਹ ਹੁੰਦਾ ਵਾ ਵੀ ਜੇ ਉਦੋਂ ਚੀਜ਼ ਲਿਆਂਦੀ, ਨਾਲ ਮੇਰੀ ਵੀ ਲਿਆਂਦੇ।
ਚੱਲ ਛੱਡ ਸਾਰੀਆਂ ਗੱਲਾਂ, ਐਵੇਂ ਨਹੀਂ ਗੁੱਸੇ ਨਾਰਾਜ਼ ਹੋਈਦਾ ਹੁੰਦਾ। ਰੱਖ ਤੂੰ ਸੂਟ, ਐਡੇ ਮਾਣ ਨਾਲ ਦੇਣ ਡਏ ਆ।
ਗੁਰਦੀਪ, ਮੇਰੀ ਗੱਲ ਸੁਣ, ਭਾਵੇਂ ਲੱਖ ਮੇਰਾ ਸੁਭਾਅ ਕੌੜਾ ਹੈਗਾ ਵਾ, ਭਾਵੇਂ ਮੈਂ ਜਿੱਦਾਂ ਦੀ ਜਿੱਦਾਂ ਮਰਜ਼ੀ ਮੈਂ ਸੀਮਾ ਨਾਲ ਬਿਹੇਵ ਕਰਦੀ ਆ, ਬੋਲਦੀ ਆ, ਉਹਦੀਆਂ ਗਲਤੀਆਂ ਤੋਂ ਉਹਨੂੰ ਮੈਂ ਟੋਕਦੀ ਆ, ਮਗਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਉਹ ਵੀ ਮੇਰੀ ਧੀ ਲੱਗਦੀ। ਇਹ ਨਹੀਂ ਵੀ ਮੈਂ ਇੱਕ ਧੀ ਦੇ ਕੋਲੋਂ ਚੀਜ਼ ਖੋ ਕੇ ਤੇ ਦੂਜੀ ਧੀ ਨੂੰ ਦੇ ਦੇਵਾਂ। ਇਹ ਕੰਮ ਮੈਂ ਨਹੀਂ ਕਰਨਾ ਹੈਗਾ। ਲੱਕੀ ਲਿਆ ਉਦੋਂ ਸਿਆਣਾ ਹੁੰਦਾ ਨਾ ਤੇ ਦੋ ਸੂਟ ਲਿਆਂਦਾ, ਇੱਕ ਉਹਦੇ ਜੋਗਾ ਲੈ ਆਂਦਾ ਤੇ ਇੱਕ ਉਹਨੂੰ ਲਿਆ ਕੇ ਦਿੰਦਾ।
ਲੱਕੀ ਸਿਆਣਾ ਹੀ ਆ, ਹੁਣ ਤੇ ਦਿੰਦੇ ਪਏ ਨਾ ਤੇ ਰੱਖੋ। ਲੱਕੀ ਉਹਨੂੰ ਵੀ ਅੱਜ ਹੀ ਲਿਆ ਕੇ ਦੇ ਦੇਗਾ, ਕੋਈ ਗੱਲ ਨਹੀਂ, ਉਹਨੂੰ ਵੀ ਅੱਜ ਹੀ ਲਿਆ ਕੇ ਦੇਗਾ।
ਕੋਈ ਨਹੀਂ, ਫੜਾਓ ਭੂਆ ਜੀ, ਤੁਸੀਂ ਦਓ ਦਓ ਤੁਸੀਂ।
ਆਹ ਲਓ ਭੂਆ ਜੀ।
ਇੰਜ ਨਹੀਂ ਕਰੀਦਾ ਹੁੰਦਾ। ਫਿਰ ਕੀ ਹੋਇਆ, ਦਿਨ ਤਿਉਹਾਰ ਤੇ ਸਗੋਂ ਖੁਸ਼ੀ ਖੁਸ਼ੀ ਨਾਲ ਲਈਦੀ ਹੁੰਦੀ ਚੀਜ਼, ਇੰਜ ਨਹੀਂ ਨਾਰਾਜ਼ ਹੋਈਦਾ। ਉਹਨੂੰ ਲਿਆ ਦੇਗਾ ਆਪੇ ਲੱਕੀ, ਕੋਈ ਗੱਲ ਨਹੀਂ।
ਨਾਲੇ ਭੂਆ ਜੀ, ਘਰ 'ਚ ਵੀ ਕੁਛ ਵੰਡਿਆ ਵਾ, ਜਦੋਂ ਖੁਦ ਕਹਿੰਦੀ ਕਿ ਦੇ ਦਿਓ ਮੈਨੂੰ, ਹੋਰ ਲੈ ਦਿਓ, ਫਿਰ ਤੇ ਗੁੱਸਾ ਕਰਨਾ ਨਹੀਂ ਚਾਹੀਦਾ ਭੈਣ ਨੂੰ।
ਆਹ ਬਸ ਬਸ ਬਸ, ਜਦੋਂ ਉਹਨੇ ਖੁਦ ਕਿਹਾ, ਉਹਦੀ ਵੀ ਵਿੱਚ ਮਰਜ਼ੀ ਹੈਗੀ ਆ ਤੇ ਦਿੱਤਾ ਨਾ, ਆਪੇ ਉਹਦੇ ਜੋਗਾ ਵੀ ਲਿਆ ਦੇਗਾ, ਕੋਈ ਗੱਲ ਨਹੀਂ। ਕਿਸੇ ਨੇ ਨਹੀਂ ਨਾਰਾਜ਼ ਹੋਣਾ ਦਿਨ ਤਿਉਹਾਰ ਤੇ ਬਸ।
ਨਹੀਂ ਭੂਆ ਜੀ, ਉਦਣ ਮੈਂ ਕਿਹਾ ਸੀ ਨਾ ਤੇ ਮੈਨੂੰ ਕਹਿੰਦੇ ਕਲਰ ਹੈਗੇ ਆ, ਉੱਥੋਂ ਹੋਰ ਲਿਆ ਦਾਂਗੇ, ਤੇ ਮੈਨੂੰ ਤੁਹਾਡੇ ਭਾਜੀ ਨੇ ਲਿਆ ਕੇ ਦਿੱਤਾ। ਹੁਣ ਫਿਰ ਮੈਂ ਤਾਂ ਕਰਕੇ ਨਹੀਂ ਲੈਂਦੀ ਪਈ ਵੀ ਜੇ ਭਾ- ਵੀਰ ਨੇ ਭਾਬੀ ਨੂੰ ਲਿਆ ਕੇ ਦਿੱਤਾ, ਮੈਂ ਕਿਉਂ ਲਵਾਂ ਸੂਟ।
ਉਹ ਦੇਖੋ ਦੀਦੀ, ਮੇਰੀ ਗੱਲ ਸੁਣੋ, ਦਰਅਸਲ ਆਪਾਂ ਸੂਟ ਨਹੀਂ ਲੈਣ ਗਏ ਸਾਂ, ਉਹ ਤੈਨੂੰ ਸੂਟ ਪਸੰਦ ਆ ਗਿਆ ਤੇ ਕਹਿੰਦੀ ਮੈਨੂੰ ਸੂਟ ਲਿਆ ਦਿਓ।
ਕੋਈ ਗੱਲ
ਮੈਂ ਇਹਨੂੰ ਪੁੱਛਿਆ ਗਿਫਟ ਕੀ ਲੈਣਾ, ਇਹਨੇ ਤੇ ਮੇਰੇ ਕੋਲ ਸੂਟ ਮੰਗ ਲਿਆ, ਇਹ ਵੀ ਬਾਹਰ ਟੰਗਿਆ, ਇਹਨੇ ਦੇਖਿਆ ਤੇ ਉਹ ਤੇ ਮੈਂ ਤਾਂ ਲੈ ਕੇ ਦਿੱਤਾ। ਮੇਰੇ ਮਨ 'ਚ ਹੁੰਦਾ ਵੀ ਨਹੀਂ ਮੈਂ ਸੂਟ ਮੈਂ ਸਾਰਿਆਂ ਦੇ ਲੈ ਕੇ ਜਾਵਾਂ, ਤੇ ਫਿਰ ਤੇ ਮੈਂ ਸਾਰਿਆਂ ਦੇ ਲੈ ਕੇ ਆਉਂਦਾ। ਉਹ ਤੇ ਵੈਸੇ ਹੀ ਇਹਨੂੰ ਸਸਤੇ ਤੌਰ ਤੇ ਪੁੱਛ ਲਿਆ ਭੂਆ ਜੀ।
ਹੂੰ ਚੱਲ ਕੋਈ।
ਚੱਲ ਉਹੀ ਗੱਲ ਮੈਂ ਤੇਰੀ ਸਮਝਦੀ ਆ ਨਾ, ਹੁਣ ਉਹਨੂੰ ਚੀਜ਼ ਪਸੰਦ ਆਈ ਆ, ਪਸੰਦ ਤੇ ਉਹਨੂੰ ਸੀਗਾ ਨਾ, ਤੇ ਕਿਤੇ ਨਾ ਕਿਤੇ ਉਹਦੇ ਦਿਲ 'ਚ ਤੇ ਆਏਗਾ ਨਾ ਕਿ ਮੇਰੀ ਚੀਜ਼ ਪਸੰਦ ਆਈ ਮੈਨੂੰ ਤੇ ਚੁੱਕ ਕੇ ਉਹਨੂੰ ਦੇਤੀ।
ਹਾਂਜੀ ਹਾਂਜੀ।
ਲੱਕੀ, ਮੈਂ ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਮਨਮੀਤ, ਤੂੰ ਸੂਟ ਦੇ ਭਾਬੀ ਨੂੰ ਵਾਪਸ।